ਪਹਿਲਾਂ ਬਾਹਰ ਚਲੋ।
ਪਹਿਲਾਂ ਸਾਡੇ ਬੰਦੇ ਕੈਂਡੀਡੇਟ ਦੀ ਸੁਣਵਾਈ ਦੱਸੋ।
ਤੁਸੀਂ ਪਹਿਲਾਂ ਬਾਹਰ ਚੱਲੋ ਜੀ, ਪਹਿਲਾਂ ਬਾਹਰ ਚੱਲੋ, ਤੁਸੀਂ ਬਾਹਰ ਚੱਲੋ।
ਬਾਹਰ ਚਲੇ ਜਾਂਦੇ ਪਰ ਪਹਿਲਾਂ ਸਾਡੇ ਬੰਦੇ ਦੀ ਸੁਣਵਾਈ ਤਾਂ ਦੱਸੋ
ਬਾਹਰ ਨਿਕਲੋ ਯਾਰ। ਉਹ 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 ਜੋ ਜੋ ਲਾਫੁਲੀ ਪ੍ਰੋਸੀਜਰ, ਤੁਸੀਂ ਪਹਿਲਾਂ ਬਾਹਰ ਚਲੋ, ਬਾਹਰ ਚਲੋ, ਤੁਸੀਂ ਪਹਿਲਾਂ ਬਾਹਰ ਚਲੋ,
ਬਾਹਰ ਚਲੋ ਬਾਈ ਜੀ। ਇੰਦਰੀਲ, ਕਮਾਲ ਦੀ ਗੱਲ ਆ ਯਾਰ, ਜਮਾ ਧੱਕਾ ਯਾਰ।
ਸਾਨੂੰ ਇਨਸਾਫ ਤਾਂ ਦਵਾਓ ਜੀ।
ਕੋਈ ਸਾਈਨ ਨਹੀਂ
ਤੁਸੀਂ ਪਹਿਲਾਂ ਬਾਹਰ ਚੱਲੋ ਜੀ,
ਨਾ, ਕੋਈ ਸਾਈਨ ਨਹੀਂ ਕਰਦੇ।
ਕਰਨੇ, ਬਿਲਕੁਲ ਸਾਈਨ ਨਹੀਂ ਕਰਦੇ, ਕੋਈ ਸਾਈਨ ਨਹੀਂ ਕਰਨੇ ਅਸੀਂ।
ਤੁਸੀਂ ਬਾਹਰ ਚੱਲੋ, ਨਾ ਕਰੋ ਜੀ, ਤੁਸੀਂ ਤੁਸੀਂ ਬਾਹਰ ਚੱਲੋ ਜੀ।
ਤੁਸੀਂ ਧੱਕਾ ਇਹ SP ਸਾਬ੍ਹ ਮਹੀਨੇ ਮਹੀਨੇ ਪੰਜ ਨੇ।
ਤੁਸੀਂ ਤੁਸੀਂ ਦੀਵਾਰ ਚੜ੍ਹ ਕੇ ਆਏ ਹੋ, ਤੁਸੀਂ ਜ਼ਬਰਦਸਤੀ ਪ੍ਰੀਮਿਸਿਸ ਐਂਟਰ ਹੋਏ ਹੋ, ਤੁਸੀਂ ਤੁਸੀਂ ਦੀਵਾਰ ਚੜ੍ਹ ਕੇ ਆਏ ਹੋ,
ਸਰ, ਗੱਲ ਸੁਣ ਲਓ, ਸਰਕਾਰਾਂ ਆਉਂਦੀਆਂ ਜਾਂਦੀਆਂ ਸਰ, ਮਹੀਨੇ ਪੰਜ ਨੇ।
ਉਹ ਯਾਰ, ਇਹ ਕੀ ਇਹ ਕੀ ਗੱਲ ਹੈ?
ਚਾਹੇ ਗੋਲੀ
ਤੁਸੀਂ ਦੀਵਾਰ ਚੜ੍ਹ ਕੇ
ਮਹੀਨੇ ਪੰਜ ਨੇ।
ਮਾਰ ਦਿਓ,
ਆਏ, ਤੁਸੀਂ ਤੁਸੀਂ ਥ੍ਰੈਟ ਕਰ ਰਹੇ ਹੋ,
ਨਹੀਂ, ਇਹ ਕੀ ਗੱਲ ਹੈ? ਮਹੀਨੇ ਪੰਜ ਨੇ।
ਅੰਦਰ ਦੇ ਦਿਓ, ਅੰਦਰ ਦੇ ਦਿਓ, ਫਿਰ ਅੰਦਰ ਦੇ
ਤੁਸੀਂ ਸਾਨੂੰ ਇਹ ਧਮਕੀ ਦੇ ਰਹੇ ਹੋ? ਤੁਸੀਂ
ਤੁਸੀਂ ਥ੍ਰੈਟ ਕਰ ਰਹੇ ਹੋ,
ਦਿਓ, ਫਿਰ ਹੋਰ ਕੀ ਕਰੀਏ ਸਰ?
ਸ਼ਰੇਆਮ ਧਮਕੀ ਦੇ ਰਹੇ ਹੋ। ਇੱਕ ਤੋਂ
ਤੁਸੀਂ ਥ੍ਰੈਟ ਕਰ ਰਹੇ ਹੋ,
ਮਾਰ ਦਿਓ ਜੀ।
ਬਿਨਾਂ ਵਜ੍ਹਾ ਬਿਨਾਂ ਵਜ੍ਹਾ ਦੀਵਾਰ ਟੱਪ ਕੇ ਅੰਦਰ ਵੜਿਆ,
ਤੁਸੀਂ ਦੀਵਾਰ ਚੜ੍ਹ ਕੇ ਆਏ ਹੋ ਅੰਦਰ,
ਸਰ, ਕੈਂਡੀਡੇਟਾਂ ਨਾਲ ਧੱਕਾ ਹੋ ਰਿਹਾ
ਉੱਤੋਂ ਤੂੰ ਸਾਨੂੰ ਧਮਕੀ ਦਿੰਦਾ ਮਹੀਨੇ ਪੰਜ ਰਹਿ ਗਏ।
ਤੁਸੀਂ ਦੀਵਾਰ ਚੜ੍ਹ ਕੇ ਨਹੀਂ ਆਏ ਅੰਦਰ, ਤੁਸੀਂ ਬਾਹਰ ਚਲੋ, ਤੁਸੀਂ ਬਾਹਰ ਚਲੋ ਜੀ, ਬਾਹਰ ਤੁਸੀਂ ਧੱਕਾ ਕਰ ਰਹੇ ਹੋ, ਚਲੋ
ਸਰ, ਕੈਂਡੀਡੇਟਾਂ ਨਾਲ ਧੱਕਾ ਹੋ ਰਿਹਾ, ਧੱਕਾ ਕਰ ਰਹੇ ਹੋ, ਧੱਕਾ ਕਰ ਰਹੇ ਹੋ।
ਮਤਲਬ ਹੀ ਨਹੀਂ ਧੱਕਾ ਹੋਇਆ ਕੋਈ ਕਰੀ ਜਾਂਦਾ।
ਬਾਹਰ।
ਚਲੋ ਉਧਰ ਕੰਮ ਕਰੋ।
ਕਮਾਲ ਦੀ ਗੱਲ ਹੈ ਜੀ।
ਕੌਣ ਕਹਿੰਦਾ ਧੱਕਾ ਹੈ? ਦੱਸੋ ਇੱਕ ਬੰਦਾ ਕੀ ਧੱਕਾ ਹੋਇਆ?
ਸਰ, ਆਹ ਦੇਖੋ ਕੈਂਡੀਡੇਟ ਕਿੱਥੇ ਦਾ ਸੀ ਯਾਰ?
ਆਪ ਤੁਸੀਂ ਰੌਲਾ ਪਾਈ ਜਾਂਦੇ ਹੋ।
ਆਹ ਕੀ ਰੌਲਾ ਦੀ ਗੱਲ ਕਰੀ ਜਾਂਦਾ?
ਇਹਨੇ ਸ਼ਿਕਾਇਤ ਦਿੱਤੀ, ਇਹਨੇ ਸ਼ਿਕਾਇਤ ਦਿੱਤੀ ਜਿਹੜੀ ਵੋਟਾਂ ਗਲਤ।
ਦੋ ਬੰਦੇ ਹੋ ਤੁਸੀਂ।
ਕੋਈ ਸੁਣਵਾਈ ਨਹੀਂ ਹੋ ਰਹੀ।
ਤੁਸੀਂ ਤੁਸੀਂ ਜਿਹੜਾ ਕੈਂਡੀਡੇਟ ਆ ਆਪੇ ਦੇਖ ਲਏਗਾ, ਤੁਸੀਂ ਬਾਹਰ ਚਲੋ, ਤੁਸੀਂ ਬਾਹਰ ਚਲੋ, ਤੁਸੀਂ ਬਾਹਰ ਚਲੋ।
ਕੰਮ ਕਰੋ ਜਾ ਕੇ, ਜਾਓ। ਤੁਸੀਂ ਸਾਨੂੰ ਦੱਸਿਆ ਨਹੀਂ ਕਿੱਥੇ ਧੱਕਾ।
ਜਦੋਂ ਸਾਡੀ VOTING ਦੀ ਗਿਣਤੀ ਹੁੰਦੀ ਹੈ ਚੌਂਦਾ ਜ਼ੋਨ ਦੀ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ, ਤਾਂ ਚੌਂਦਾ ਜ਼ੋਨ ਤੋਂ ਦੋ ਵੋਟਾਂ ਦਾ ਸਿਰਫ ਫਰਕ ਰਹਿ ਜਾਂਦਾ ਤੇ ਜਦੋਂ ਬਰਾਬਰ ਆ ਜਾਂਦੇ ਨੇ ਤੇ ਦੋ ਵੋਟਾਂ ਇਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਕਾਂਗਰਸ ਦੀਆਂ ਦੋ ਵੋਟਾਂ ਵੱਧ ਨੇ, ਤੇ ਸਾਡੇ ਕਾਊਂਟਿੰਗ ਏਜੰਟ ਨੇ ਦੋ ਵੋਟਾਂ ਉਹਨਾਂ ਨੂੰ ਕਿਹਾ ਕਿ ਜਿਹਤੇ ਡਬਲ ਮੋਹਰਾਂ ਲੱਗੀਆਂ ਹੋਈਆਂ ਨੇ, ਉਹਨਾਂ ਨੂੰ ਕੱਢ ਕੇ ਬਾਹਰ ਦਿਖਾਤੀਆਂ ਕਿ ਆਹ ਦੋ ਵੋਟਾਂ ਕਾਂਗਰਸ ਦੀਆਂ ਕੈਂਸਲ ਹੋ ਰਹੀਆਂ ਨੇ, ਕਿ ਸਾਡੀ ਸੀਟ ਬਰਾਬਰ ਆ ਰਹੀ ਹੈ ਜੀ, ਤੁਸੀਂ ਬੇਸ਼ੱਕ ਟਾਸ ਕਰ ਲਓ, ਤੁਸੀਂ ਜਿਹੜਾ ਤੁਹਾਡਾ ਕੋਈ ਤੁਹਾਡਾ ਕੋਈ ਆਪਦਾ ਥਾਟ ਆ, ਤੁਸੀਂ ਉਹ ਸਾਨੂੰ ਦੱਸੋ, ਉਹਦੇ ਮੁਤਾਬਕ ਨਤੀਜਾ ਦੇ ਦਿਓ, ਕੋਈ ਗੱਲ ਨਹੀਂ। ਪਰ ਉਹਨਾਂ ਨੇ ਕੋਈ ਗੱਲ ਨਹੀਂ ਮੰਨੀ। ਇਹਨਾਂ ਨੇ ਸਾਨੂੰ ਕਾਲ ਕਰਨੀ ਸੀ। ਦੇਖੋ, ਐਜ਼ ਏ ਲੀਡਰ ਅਗਲਾ ਬੁਲਾਉਂਦਾ ਹੀ ਆ। ਇਹਨਾਂ ਨੇ ਸਾਨੂੰ ਕਿਹਾ ਕਿ ਸਾਡੇ ਨਾਲ ਧੱਕਾ ਹੋ ਰਿਹਾ। ਅਸੀਂ ਗੇਟ ਤੇ ਆਏ, ਸਾਨੂੰ ਗੇਟ ਤੇ ਅੰਦਰ ਨਾ ਵੜਨ ਦਿੱਤਾ ਕਿਸੇ ਨੂੰ। ਅਸੀਂ ਰਿਕੁਐਸਟ ਕੀਤੀ, ਮੈਂ ਆਪ ਇੱਥੇ ਆ ਕੇ ਗੇਟ ਤੇ, ਕਿ ਸਾਨੂੰ ਅੰਦਰ ਜਾਣ ਦਿਓ, ਸਾਡੇ ਕੈਂਡੀਡੇਟਾਂ ਨਾਲ ਧੱਕਾ ਹੋ ਰਿਹਾ। ਜਦੋਂ ਅੰਦਰ ਨਾ ਜਾਣ ਦਿੱਤਾ ਤੇ ਇਹਨਾਂ ਨੇ ਕਿਹਾ ਕਿ ਬਾਈ ਜੀ, ਪਰਲੇ ਬੰਨੇ ਦੀ ਲੋਕ ਖੜੇ ਆ, ਤੁਸੀਂ ਉੱਥੇ ਚਲੇ ਜਾਓ। ਮੈਂ ਪਰਲੇ ਬੰਨੇ ਦੀ ਜਦੋਂ ਗਿਆ, ਸਾਨੂੰ ਉੱਥੇ ਅੰਦਰ ਨਾ ਵੜਨ ਦਿੱਤਾ। ਸਾਨੂੰ ਧੱਕੇ ਨਾਲ ਕੰਧ ਵੜ ਕੇ ਜਦੋਂ ਅਸੀਂ ਅੰਦਰ ਜਾ ਕੇ ਆਪਦੇ ਉਮੀਦਵਾਰਾਂ ਨਾਲ ਗੱਲ ਕਰਨੀ ਚਾਹੀ ਤਾਂ ਜਿਹੜੇ ਆਰਓ ਸਾਹਿਬ ਨੇ ਕਿ ਦੱਸੋ ਜੀ, ਜਿਹੜੀਆਂ ਦੋ ਵੋਟਾਂ ਤੁਸੀਂ ਧੱਕੇ ਨਾਲ ਕੈਂਸਲ ਕਰ ਰਹੇ ਹੋ, ਧੱਕੇ ਨਾਲ ਕਾਂਗਰਸ ਦੇ ਹੱਕ 'ਚ ਪਵਾ ਰਹੇ ਹੋ, ਜਾਂ ਤਾਂ ਇਹਨਾਂ ਨੂੰ ਕੈਂਸਲ ਕਰ ਲਓ ਜਾਂ ਟੌਸ ਕਰ ਲਓ। ਤਾਂ ਡੀਐਸਪੀ ਸੰਜੀਵ ਕਪੂਰ ਉਹਨਾਂ ਨੇ ਤੇ ਅਮਰਗੜ੍ਹ ਦੇ ਐਸਐਚਓ ਸਮੇਤ ਅਮਲਾ ਫੈਲਾ ਸਾਡੇ ਨਾਲ ਬਦਸਲੂਕੀ ਕੀਤੀ ਆ। ਧੱਕੇ ਮਾਰ ਕੇ, ਗਾਲਾਂ ਕੱਢ ਕੇ ਸਾਨੂੰ ਉਹਨਾਂ ਨੇ ਕਾਲਜ ਤੋਂ ਬਾਹਰ ਭੇਜਿਆ। ਔਰ ਅਸੀਂ ਹਾਈ ਕੋਰਟ ਇਹਨਾਂ ਨੂੰ ਖਿੱਚਾਂਗੇ ਔਰ ਇਹਨਾਂ ਨੂੰ ਦੱਸਾਂਗੇ ਕਿ ਅਕਾਲੀ ਦਲ ਆ ਰਿਹਾ ਹੈ। ਮੈਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦਾ ਕਿ ਅਕਾਲੀ ਦਲ ਆ ਰਿਹਾ, ਤਾਂ ਹੀ ਦੋ ਦੋ ਵੋਟਾਂ ਦੇ ਸਾਡੇ ਫਰਕ ਨਾਲ ਸਾਡੀਆਂ ਚੋਣਾਂ ਤੁਸੀਂ ਰੱਦ ਕਰ ਰਹੇ ਹੋ। ਪ੍ਰਧਾਨ ਜੀ ਨੂੰ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਗੱਲ ਤੋਂ ਜਾਣੂ ਕਰਵਾਤਾ ਕਿ ਸਾਡੇ ਨਾਲ ਅਮਲਾ ਫੈਲਾ ਧੱਕਾ ਕਰ ਰਿਹਾ। ਤੁਸੀਂ ਆ ਤੁਹਾਡੇ ਸਾਹਮਣੇ ਸਰਦਾਰ ਹਰਜਿੰਦਰ ਸਿੰਘ ਸਾਡੇ ਕੈਂਡੀਡੇਟ ਖੜੇ ਨੇ, ਇਹਨਾਂ ਤੋਂ ਪੁੱਛੋ, ਇਹ ਗਿਣਤੀ ਕਰਾ ਰਹੇ ਸੀ ਅੰਦਰ ਸਰਦਾਰ ਇੰਦਰਜੀਤ ਸਿੰਘ, ਇਹ ਤੁਹਾਨੂੰ ਦੱਸਣਗੇ।
ਅਸੀਂ ਦੁਬਾਰਾ ਜਦ ਉਹਨਾਂ ਨੂੰ ਕਿਹਾ ਵੀ ਸਾਨੂੰ ਦੁਬਾਰਾ ਚੈੱਕ ਕਰਾਓ, ਕਾਂਗਰਸ ਵਾਲੀਆਂ ਵੋਟਾਂ ਅਸੀਂ ਦੁਬਾਰਾ ਜਦ ਚੈੱਕ ਕਰਾਈਆਂ, ਉਹਨਾਂ 'ਚ ਦੋ ਵੋਟਾਂ ਤੇ ਦੋ ਦੋ ਜਗ੍ਹਾ ਅੰਗੂਠੇ ਲੱਗੇ ਹੋਏ ਸੀ। ਉਹਨਾਂ ਨੇ ਕੱਢ ਕੇ ਵੀ ਰੱਖ ਲਏ, ਕਹਿੰਦੇ ਅਸੀਂ ਚੈੱਕ ਕਰਾਉਣੇ ਆ, ਅਸੀਂ ਪਤਾ ਕਰਦੇ ਆ। ਉਦੋਂ ਬਾਅਦ ਉਹ ਸਾਨੂੰ ਕਹਿਣ ਲੱਗੇ ਤੁਸੀਂ ਸਾਈਨ ਕਰੋ।
ਬਸ ਉੱਥੇ ਹੀ ਪਈਆਂ, ਜੋ ਕੈਂਸਲ ਕਰਦੇ ਸੀ, ਸਾਡੀਆਂ ਬਰਾਬਰ ਆਉਂਦੀਆਂ, ਟੌਸ ਪੈਂਦਾ।
ਠੀਕ ਹੈ।
ਅਸੀਂ ਹੋਰ ਟੌਸ ਤੇ ਵੀ ਹੋ ਸਕਦਾ ਜਿੱਤੇ ਵੀ ਟੌਸ ਕਰਾ ਲਓ।
ਅਸੀਂ ਖੁਦ ਕਹਿ ਰਹੇ ਹਾਂ ਕਿ ਟੌਸ ਕਰਾ ਲਓ, ਪਰ ਉਹ ਕਹਿੰਦੇ ਕਿ ਕੋਈ ਟੌਸ ਨਹੀਂ, ਸਿਰਫ ਤੇ ਸਿਰਫ ਅਸੀਂ ਕਾਂਗਰਸ ਦੇ ਹੱਕ 'ਚ ਸਾਈਨ ਕਰੋ ਜੀ, ਧੱਕੇ ਨਾਲ ਸਾਈਨ ਕਰੋ।
ਹਾਂ ਜੀ ਹਾਂ, ਬਿਲਕੁਲ, ਸਾਡੇ ਕੋਈ ਨਹੀਂ ਸੁਣਵਾਈ ਹੋਈ। ਸਾਈਨ ਕਰੋ, ਤੁਹਾਨੂੰ ਕਹਿੰਦਾ ਸਾਈਨ ਕਰੋ, ਸਾਈਨ ਕਰੋ।
ਦੱਸੋ ਅਸੀਂ ਕਿਵੇਂ ਆਪਦੀ ਮਿਹਨਤ ਮੁਸ਼ੱਕਤ ਦੀ ਬੰਦੇ ਨੇ ਇੱਥੇ ਤੱਕ ਆਪਦੀ ਵੀਹ ਦਿਨ ਹੋ ਗਏ ਸੁੱਤੇ ਨਹੀਂ, ਅਸੀਂ ਇੱਥੇ ਤੱਕ ਪਾਰਟੀ ਨੂੰ ਲੈ ਕੇ ਆਂਦਾ, ਆਪਦੇ ਕੈਂਡੀਡੇਟ ਨੂੰ ਲੈ ਕੇ ਆਂਦਾ, ਅਸੀਂ ਧੱਕੇ ਨਾਲ ਕਿਵੇਂ ਕਾਂਗਰਸ ਦੇ ਹੱਕ 'ਚ ਸਾਈਨ ਕਰਕੇ? ਸਿਰਫ ਤੇ ਸਿਰਫ ਇਹਨਾਂ ਦਾ ਨੈਕਸਸ ਹੈ, ਗੱਠਜੋੜ ਹੈ ਕਿ ਅਕਾਲੀ ਦਲ ਦਾ ਉਮੀਦਵਾਰ ਕੋਈ ਜਿੱਤਣ ਨਹੀਂ ਦੇਣਾ, ਜੇ ਝਾੜੂ ਦਾ ਜਿੱਤਦਾ ਤਾਂ ਠੀਕ ਹੈ, ਨਹੀਂ ਕਾਂਗਰਸ ਦਾ ਜਿਤਾ ਦਿਓ। ਇਹਨਾਂ ਦੇ ਅੰਦਰ ਖੌਫ ਹੈ, ਡਰ ਹੈ। ਤੁਹਾਡੇ ਸਾਹਮਣੇ ਧੱਕੇ ਮਾਰੇ ਨੇ ਪੁਲਿਸ ਨੇ। ਅਗਰ ਸਾਡੇ ਕੈਂਡੀਡੇਟ ਨੂੰ ਨਹੀਂ ਤਾਂ ਸਾਨੂੰ ਬਿਠਾ ਕੇ ਪੁੱਛ ਸਕਦੇ ਨੇ, ਟੌਸ ਕਰਵਾ ਸਕਦੇ ਨੇ, ਕੋਈ ਨਵਾਂ ਪ੍ਰੋਸੀਜਰ ਕੋਈ ਹੋਰ ਅਪਣਾ ਸਕਦੇ ਨੇ, ਕਿ ਜਾਂ ਸਿਰਫ ਉਹਨਾਂ ਨੇ ਧੱਕੇ ਨਾਲ ਇਹੀ ਕਹਿਣਾ ਕਿ ਸਾਈਨ ਕਰੋ ਬਾਹਰ ਨਿਕਲੋ, ਸਾਈਨ ਕਰੋ ਬਾਹਰ ਨਿਕਲੋ। ਸਾਈਨ ਕੀਤੇ, ਬਾਹਰ ਨਿਕਲੇ। ਦੱਸੋ ਜੀ ਸਾਡੀ ਕੌਣ ਕੱਲ੍ਹ ਨੂੰ ਸਾਡੀ ਜਵਾਬ ਤਲਬੀ ਕਿੱਥੇ ਆ? ਅੱਜ ਅਸੀਂ ਹਾਈ ਕੋਰਟ ਜਾਣ ਜੋਗੇ ਆ, ਸੈਸ਼ਨ ਕੋਰਟ ਜਾਣ ਜੋਗੇ ਆ, ਚੋਣ ਕਮਿਸ਼ਨ ਕੋਲ ਜਾਣ ਜੋਗੇ ਆ, ਉੱਪਰ ਜਾਣ ਜੋਗੇ ਆ। ਇੱਥੇ ਸਿਰਫ ਤੇ ਸਿਰਫ ਜੰਗਲ ਰਾਜ ਬਣ ਚੁੱਕਿਆ Punjab.
ਤਕਲੀਫ ਇਹ ਹੈ ਸਰ ਕਿ ਝਾੜੂ ਇੱਥੋਂ ਤੀਜੇ ਨੰਬਰ ਤੇ ਆਇਆ।
ਬਸ ਸਿਰਫ ਝਾੜੂ ਤੀਜੇ ਨੰਬਰ ਤੇ ਹੈ ਚੌਂਦਾ ਜ਼ੋਨ ਤੋਂ, ਅਕਾਲੀ ਦਲ ਕਿਉਂ ਅੱਪ ਹੋ ਗਿਆ?
ਬਸ ਇਹ ਤਕਲੀਫ ਹੈ ਵੀ ਅਕਾਲੀ ਅਕਾਲੀ ਦਲ ਕਿਉਂ ਅਪ ਹੋ ਗਿਆ।
ਬਾਗੜੀਆਂ ਜ਼ੋਨ ਤੋਂ ਅਸੀਂ ਦੂਜੇ ਨੰਬਰ ਤੇ ਆ ਰਹੇ ਹਾਂ, ਕੰਗਣਵਾਲ ਜ਼ੋਨ ਤੋਂ, ਕੁੱਪ ਕਲਾਂ ਜ਼ੋਨ ਤੋਂ ਅਸੀਂ ਪਹਿਲੇ ਜ਼ੋਨ ਤੇ ਪਹਿਲੇ ਨੰਬਰ ਤੇ ਆ ਰਹੇ ਹਾਂ। ਧੱਕੇ ਨਾਲ ਸਾਨੂੰ ਹਰਾਇਆ ਜਾ ਰਿਹਾ, ਤੁਹਾਡੇ ਸਾਹਮਣੇ ਆ। ਤੁਸੀਂ ਮੂਕ, ਤੁਸੀਂ ਨਾਲ ਖੜੇ ਸੀ ਸਾਰਾ ਮੀਡੀਆ ਕਿ ਕਿਵੇਂ ਅਸੀਂ ਇਹ ਕਹਿ ਰਹੇ ਸੀ ਕਿ ਸਰ ਸਾਡੀਆਂ ਦੋ ਵੋਟਾਂ ਜਿਹੜੀਆਂ ਕੈਂਸਲ ਹੋਈਆਂ, ਡਬਲ ਮੋਹਰ ਡਬਲ ਮੋਹਰ ਹੈ, ਗੂਠੇ ਲਾਏ ਆ, ਉਹਨਾਂ ਨੂੰ ਕੈਂਸਲ ਕਰ ਦਿਓ, ਸਾਨੂੰ ਦਿਖਾ ਦਿਓ ਤੇ ਤੁਸੀਂ ਟਾਸ ਕਰ ਦਿਓ। ਪਰ ਪ੍ਰਸ਼ਾਸਨ ਕਹਿ ਰਿਹਾ ਬਜਿੱਦ ਹੈ ਕਿ ਸਾਈਨ ਕਰੋ, ਸਾਈਨ ਕਰੋ, ਸਾਈਨ ਕਰੋ।
ਤੋ ਜਿਹੜੇ ਕਾਊਂਟਿੰਗ ਪ੍ਰੈਮਿਸਿਸ ਦੇ ਨਾਲ, ਗਰਾਊਂਡ ਦੇ ਨਾਲ ਦੀ ਦੀਵਾਰ ਤੋਂ ਕੋਈ ਵਿਅਕਤੀ ਇੱਕਦਮ ਛਾਲ ਮਾਰ ਕੇ ਅੰਦਰ ਨੂੰ ਆਇਆ, ਜਿਸ ਨੂੰ ਅ, ਪੁਲਿਸ ਕਰਮਚਾਰੀ ਵੱਲੋਂ ਰੋਕਿਆ ਗਿਆ, ਜਿਸ ਨੇ ਆਪਣਾ ਨਾਮ ਸੀਰਾ ਬਨਵੋਰਾ ਦੱਸਿਆ, ਜਿਸ ਨੂੰ ਰੋਕਿਆ ਗਿਆ, ਜਿਸ ਨੇ ਐਂਟਰ ਹੋਣ ਦਾ ਕਾਰਨ ਪੁੱਛਿਆ ਤੇ ਜਿਸ ਨੇ ਇਹ ਕਿਹਾ ਕਿ ਮੈਂ ਅੰਦਰ ਜਾਣਾ ਹੈ, ਜਿਸ ਨੂੰ ਅਸੀਂ ਕਿਹਾ ਕਿ ਤੇਰੇ ਕੋਲ ਅਥਾਰਟੀ ਨਹੀਂ ਹੈ, ਜੇਕਰ ਤੇਰੇ ਕੋਲ ਅਥਾਰਟੀ ਹੈ ਤੂੰ ਮੇਨ ਗੇਟ ਤੇ ਆ। ਮੇਨ ਗੇਟ ਤੋਂ ਨਹੀਂ ਆਇਆ, ਸਾਈਡ ਦੀ ਦੀਵਾਰ ਤੋਂ ਟੱਪ ਕੇ ਅੰਦਰ ਆਇਆ, ਜਿਸ ਨੂੰ ਅ, ਹਦਾਇਤ ਕਰਕੇ ਉੱਥੋਂ ਭੇਜ ਦਿੱਤਾ ਗਿਆ। ਪਰ ਜੋ ਕਿ ਉਹਦੀ ਐਂਟਰੀ ਦਾ ਪੁਆਇੰਟ ਸੀਗਾ ਉਹ ਬਹੁਤ ਗਲਤ ਸੀਗਾ, ਟ੍ਰੈਸਪਾਸ ਕਰਕੇ ਆਏ ਸੀਗੇ, ਜਿਸ ਨੂੰ ਹਾਲ ਦੀ ਘੜੀ ਇੱਥੋਂ ਵਾਈਂਡ ਅਪ ਕੀਤਾ ਗਿਆ। ਸ- ਜੋ ਵੀ ਸੀਨ ਕ੍ਰੀਏਟ ਹੋਇਆ, ਇਸ ਸੰਬੰਧੀ ਜੋ ਵੀ ਹੈ ਲੀਗਲ ਪ੍ਰੋਸੈਸ ਅਡਾਪਟ ਕਰਾਂਗੇ।